ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾ। ਦੁਇ ਕਰ ਜੋਰ ਕਰੋ ਅਰਦਾਸ, ਜੀਉ ਪਿੰਡ ਧਨ ਤਿਸ ਕੀ ਰਾਸ। ਸੋਈ ਮੇਰਾ ਸੁਆਮੀ ਕਰਣਹਾਰ, ਕੋਟ ਬਾਰ ਜਾਈ ਬਲਿਹਾਰ। ਸਾਧੂ ਧੂਰ ਪੁਨੀਤ ਕਰੀ,
ਪੁਨੀਤ ਕਰੀ।
ਮਨ ਕੇ ਵਿਕਾਰ ਮਿਟਹਿ ਪ੍ਰਭ ਸਿਮਰਤ।
ਮਨ ਕੇ ਵਿਕਾਰ ਮਿਟਹਿ ਪ੍ਰਭ ਸਿਮਰਤ, ਇੱਥੇ ਵਿਸਰਾਮ ਹੈ।
ਜਨਮ ਜਨਮ ਕੀ ਮੈਲ ਹਰੀ। ਰਹਾਉ। ਜਾ ਕੈ ਗ੍ਰਹਿ ਮਹਿ ਸਗਲ ਨਿਧਾਨ, ਜਾ ਕੀ ਸੇਵਾ ਪਾਈਐ ਮਾਨ। ਸਗਲ ਮਨੋਰਥ ਪੂਰਨ ਹਾਰ, ਜੀ ਪ੍ਰਾਨ ਭਗਤਨ ਆਧਾਰ। ਘਾਟ ਘਾਟ ਅੰਤਰ ਸਗਲ ਪ੍ਰਗਾਸ, ਜਪ ਜਪ ਜੀਵਹਿ ਭਗਤ ਗੁਣ ਤਾਸ। ਜਾ ਕੀ ਸੇਵ ਨ ਬਿਰਥੀ ਜਾਏ, ਮਾਨ ਤਨ ਅੰਤਰ ਏਕ ਧਿਆਏ। ਗੁਰ ਉਪਦੇਸ ਦਇਆ ਸੰਤੋਖ, ਨਾਮ ਨਿਧਾਨ ਨਿਰਮਲ ਇਹੋ ਥੋਕ। ਕਰ ਕਿਰਪਾ ਲੀਜੈ ਲੜ ਲਾਏ, ਚਰਨ ਕਮਲ ਨਾਨਕ ਨਿਤ ਧਿਆਏ।
ਭੈਰੋ ਮਹੱਲਾ ਪੰਜਵਾ। ਸਤਿਗੁਰ ਆਪਣੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਮਨ ਤਨ ਅੰਤਰ ਪ੍ਰਭੂ ਧਿਆਇਆ, ਗੁਰ ਪੂਰੇ ਡਰ ਸਗਲ ਚੁਕਾਇਆ। ਸਭ ਤੇ ਵੱਡ ਸਮਰੱਥ ਗੁਰਦੇਵ।
ਸਭ ਤੇ ਵੱਡ, ਵੱਡ ਇੱਥੇ ਵਿਸਰਾਮ ਲਾਉਣਾ। ਸਭ ਤੇ ਵੱਡ ਸਮਰੱਥ ਗੁਰਦੇਵ।
ਸਭ ਸੁਖ ਪਾਈ ਤਿਸ ਕੀ ਸੇਵ। ਰਹਾਉ। ਜਾ ਕਾ ਕੀਆ ਸਭ ਕਿਛ ਹੋਇ, ਤਿਸ ਕਾ ਅਮਰ ਨ ਮੇਟੈ ਕੋਇ। ਪਾਰ ਬ੍ਰਹਮ ਪਰਮੇਸ਼ਰ ਅਨੂਪ।
ਪਾਰ ਬ੍ਰਹਮ ਪਰਮੇਸ਼ਰ ਅਨੂਪ।
ਸਫਲ ਮੂਰਤ ਗੁਰ, ਸਫਲ ਮੂਰਤ ਗੁਰ ਤਿਸ ਕਾ ਰੂਪ।
ਹਾਂ, ਮੂਰਤ ਪਦ ਤੇ ਵਿਸਰਾਮ ਲਾਉਣਾ ਹੈ। ਸਫਲ ਮੂਰਤ ਗੁਰ ਤਿਸ ਕਾ ਰੂਪ।
ਜਾ ਕੈ ਅੰਤਰ ਬਸੈ ਹਰ ਨਾਮ, ਜੋ ਜੋ ਪੇਖੈ ਸੋ ਬ੍ਰਹਮ ਗਿਆਨ। ਬੀਸ ਬਿਸਵ ਜਾ ਕੈ ਮਨ ਪਰਗਾਸ।
ਹਾਂ, ਬੀਸ ਬਿਸੋਏ ਜਾ ਕੈ ਮਨ ਪਰਗਾਸ।
ਤਿਸ ਜਨ ਕੈ ਪਾਰ ਬ੍ਰਹਮ ਕਾ ਨਿਵਾਸ। ਤਿਸ ਗੁਰ ਕੋ ਸਾਧ ਕਰੀ ਨਮਸਕਾਰ, ਤਿਸ ਗੁਰ ਕੋ ਸਾਧ ਜਾਉ ਬਲਿਹਾਰ। ਸਤਿਗੁਰ ਕੇ ਚਰਨ ਧੋਏ ਧੋਏ ਪੀਵਾ।
ਗੁਰ ਨਾਨਕ ਜਾਪ ਜਾਪ ਸਦ ਜੀਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।